ਸਤਨਾਮ ਸੇਵਾ ਹੈ ਗੁਰੂ ਸਾਹਿਬ ਜੀ ਸੋ ਮਹਲਾ ਪੰਜਵਾਂ ਗੁਰੂ ਆਪਣੇ ਉਪਰ ਵਾਲ ਜਾਈਆ ਪਾਠ ਪਾਰ ਹਰ ਹਰ ਜਸ ਗਾਈਆ ਗੁਰ ਆਪਣੇ ਉਪਰ ਬਲ ਜਾਈਆ ਆਠ ਪਾਰ ਹਰ ਹਰ ਜਸ ਗਾਈਆ ਸਿਮਰੋ ਸੋ ਪ੍ਰਭ अपोनाथ स्वामी सगल कटाका अंतर जामे रहाऊ चरण कमल सों लागी प्रीतो साची पूरन निर्मल री ਸੰਤ ਪ੍ਰਸਾਦ ਵਸਾ ਮਨ ਮਾਹੀ ਜਨਮ ਜਨਮ ਕੇ ਕਲ ਵਖ ਜਾਈ ਕਾਰ ਕਿਰਪਾ ਪ੍ਰਭ ਦੀਨ ਦਇਆਲਾ ਨਾਨਕ ਮੰਗਾ ਸੰਤਰਵੱਲਾ ਕਾਰ ਕਿਰਪਾ ਪ੍ਰਭੁ ਦੀਨ ਦਇਆਲਾ ਨਾਨਕ ਮੰਗਾ ਸੰਤਰਵੱਲਾ ਵਾਹਿਗੁਰੂ ਜੀ ਕਾ ਖਾਲਸਾ ਨਮਵਾਹੇ ਗੁਰਜੀ ਕੀ ਫਤਿਹ